ਅਸੀਂ ਸਰਕਾਰੀ ਅਦਾਰੇ ਬਚਾਉਣਾ ਚਾਹੁੰਦੇ ਹਾਂ। ਅਸੀਂ ਨਹੀਂ ਚਾਹੁੰਦੇ ਸਰਕਾਰੀ ਅਦਾਰਾ ਖਤਮ ਹੋ ਜੇ ਤੇ ਇੱਕ ਗਰੀਬ ਮਰੀਜ਼ ਨੂੰ ਬਾਹਰ ਜਾਣਾ ਪਵੇ।
ਜਿੰਨੇ ਵੀ ਸਪੈਸ਼ਲਿਸਟ ਡਾਕਟਰਸ ਨੇ, ਉਹ ਕਿਤੇ ਨਾ ਕਿਤੇ ਆਕਿਊਪਾਈਡ ਨੇ ਇਹਨਾਂ ਕੰਮਾਂ ਵਿੱਚ ਹੀ, and then they are not able to ਕਿ ਉਹ ਆਪਣੇ ਆਪਣੇ ਕੰਮ ਵੱਲ ਧਿਆਨ ਹੀ ਨਹੀਂ ਦੇ ਪਾ ਰਹੇ।
ਧਰਨਾ ਤਾਂ ਜਿਹੜਾ ਡਾਕਟਰਾਂ ਦੀ ਭਰਤੀ ਨੂੰ ਲੈ ਕੇ ਹੀ ਹੈਗਾ, ਕਿਉਂਕਿ ਹੁਣ ਡਾਕਟਰ ਦੀ ਸਟਰੈਂਥ ਬਹੁਤ ਘੱਟ ਹੈਗੀ, ਇਸ ਕਰਕੇ ਵਰਕਲੋਡ ਬਹੁਤ ਜ਼ਿਆਦਾ ਹੈਗਾ।
60% ਜਿਹੜਾ ਸਾਡਾ ਸਟਾਫ ਹੈ, 65% ਉਹ ਲੇਡੀ ਸਟਾਫ ਹੈ, ਜੋ ਸੇਫ ਹੀ ਨਹੀਂ ਮਹਿਸੂਸ ਕਰੂਗਾ ਤਾਂ ਰਿਜ਼ਾਈਨ ਦੇ ਕੇ ਜਾਊਗਾ।
ਸਰਕਾਰੀ ਹਸਪਤਾਲ ਦੇ ਵਿੱਚ ਖੜੇ ਹਾਂ, ਜਿੱਥੇ ਕਿ ਸਰਕਾਰੀ ਡਾਕਟਰ ਸਾਹਿਬਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ 8 ਵਜੇ ਤੋਂ ਲੈ ਕੇ 11 ਵਜੇ ਤੱਕ ਦੀ ਹੜਤਾਲ ਕੀਤੀ ਗਈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਜੋ ਡਾਕਟਰ ਸਾਹਿਬਾਨ ਹਨ, ਉਹ ਇਸ ਧਰਨੇ ਦੇ ਵਿੱਚ, ਇਸ ਹੜਤਾਲ ਦੇ ਵਿੱਚ ਮੌਜੂਦ ਹਨ ਅਤੇ ਇਹਨਾਂ ਦਾ ਕਹਿਣਾ ਹੈ ਕਿ ਉੱਪਰ ਗੱਲਬਾਤ ਚੱਲ ਰਹੀ ਹੈ ਅਤੇ ਕਦੋਂ ਤੱਕ ਇਹਨਾਂ ਦੀ ਹੜਤਾਲ ਰਹੇਗੀ। ਡਾਕਟਰ ਸਾਹਿਬ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਕੀ ਨਾਮ ਹੈ ਆਪਣਾ?
ਡਾਕਟਰ ਇੰਦਰਮਨਜੋਤ ਸਿੰਘ, ਪ੍ਰਧਾਨ ਹੈ ਪੀਸੀਐਮ ਐਸੋਸੀਏਸ਼ਨ ਸੰਗਰੂਰ ਦੇ।
ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਤੁਹਾਡੀ ਇਹ ਜੋ ਹੜਤਾਲ ਹੈ, ਕੀ ਮੰਗਾਂ ਨੇ ਆਪਣੀਆਂ?
ਦੇਖੋ, ਸਾਡੀ ਜਿਹੜੀ ਹੜਤਾਲ ਹੈ, ਇਹ ਲੋਕ ਪੱਖੀ ਹੜਤਾਲ ਹੈ। ਅਸੀਂ ਸਰਕਾਰੀ ਅਦਾਰੇ ਬਚਾਉਣਾ ਚਾਹੁੰਦੇ ਹਾਂ। ਅਸੀਂ ਨਹੀਂ ਚਾਹੁੰਦੇ ਸਰਕਾਰੀ ਅਦਾਰਾ ਖਤਮ ਹੋ ਜੇ ਤੇ ਇੱਕ ਗਰੀਬ ਮਰੀਜ਼ ਨੂੰ ਬਾਹਰ ਜਾਣਾ ਪਵੇ। ਬਾਹਰ ਬਹੁਤ ਮਹਿੰਗਾ ਖਰਚਾ ਹੈ। ਹਰੇਕ ਬੰਦਾ, ਗਰੀਬ ਬੰਦਾ ਉਹ ਖਰਚਾ ਨਹੀਂ ਚੱਕ ਸਕਦਾ। ਕੁਛ ਲੋਕ ਚੱਕ ਸਕਦੇ ਹੋਣਗੇ, ਪਰ ਜਿਹੜੀ ਜ਼ਿਆਦਾਤਰ ਸਾਡੀ ਜਨਤਾ ਉਹ ਨਹੀਂ ਚੱਕ ਸਕਦੀ। ਤੇ ਇੱਥੇ ਡਾਕਟਰਾਂ ਦੀ ਘਾਟ ਇੰਨੀ ਹੋ ਗਈ ਹੈ ਵੀ ਜਿਹੜੇ ਸਪੈਸ਼ਲਿਸਟ ਡਾਕਟਰ ਨੂੰ ਐਮਰਜੈਂਸੀ ਕੰਮ ਕਰਨਾ ਪੈ ਰਿਹਾ। ਸਪੈਸ਼ਲਿਸਟ ਡਾਕਟਰ ਆਪਣੀ ਸੀਟ ਤੇ ਨਹੀਂ ਮਿਲਦਾ, ਐਮਰਜੈਂਸੀ ਕੰਮ ਕਰਕੇ ਮਰੀਜ਼ ਵਿਚਾਰਾ ਦੂਰੋਂ ਆ ਕੇ ਖੱਜਲ ਖੁਆਰ ਹੋ ਕੇ ਮੁੜ ਜਾਂਦਾ। ਤਾਂ ਸਾਡਾ ਪਹਿਲਾ ਮੁੱਦਾ ਤਾਂ ਇਹ ਹੈ ਵੀ ਡਾਕਟਰਾਂ ਦੀ ਰੈਗੂਲਰ ਭਰਤੀ ਹੋਵੇ, ਵਾਕ ਇਨ ਇੰਟਰਵਿਊ ਹੋਣ, ਐਮਬੀਬੀਐਸ ਦੀ ਵੀ, ਸਪੈਸ਼ਲਿਸਟਾਂ ਦੀ ਵੀ ਘੱਟੋ ਘੱਟ 75% ਭਰਤੀ ਹੋਣੀ ਚਾਹੀਦੀ ਹੈ। ਹੁਣ ਇਸ ਸਮੇਂ 1991 ਦੀ ਸੀਟਾਂ ਹੀ ਇਹਦੇ 'ਚ ਹੈਗੀਆਂ ਨੇ, ਅੱਜ ਤੱਕ ਕੋਈ ਸੀਟਾਂ ਵਧਾਈਆਂ ਨਹੀਂ ਗਈਆਂ। ਉਹਦੇ ਵਿੱਚੋਂ ਵੀ 2800 ਡਾਕਟਰ ਜਿਹੜਾ ਉਹ ਨੌਕਰੀ ਛੱਡ ਚੁੱਕਿਆ ਜਾਂ ਕੋਈ ਜੁਆਇਨ ਹੀ ਨਹੀਂ ਕੀਤਾ। ਟੋਟਲ ਸਿਰਫ 1800 ਡਾਕਟਰਾਂ ਦੇ ਸਿਰ ਤੇ, ਉਹ ਵੀ 1991 ਦੇ ਹਿਸਾਬ ਨਾਲ ਲੋਕ ਕੰਮ ਕਰ ਰਹੇ ਨੇ। ਕਿਵੇਂ ਚੱਲੂਗਾ? ਪੋਪੂਲੇਸ਼ਨ ਦੁੱਗਣੀ ਹੋ ਚੁੱਕੀ ਹੈ, ਤਾਂ ਜਿੱਥੇ ਪੋਸਟਾਂ ਡਬਲ ਹੋਣੀ ਚਾਹੀਦੀਆਂ ਸੀ, ਉਹ ਪਹਿਲਾਂ ਵਾਲੀਆਂ ਅੱਧੀਆਂ ਵੀ ਨਹੀਂ ਭਰੀਆਂ ਹੋਈਆਂ। ਤਾਂ ਪਹਿਲੀ ਤਾਂ ਗੱਲ ਇਹ ਹੈ, ਸਰਕਾਰ ਇਹ ਇਨਸ਼ੋਰ ਕਰੇ ਵੀ ਰੈਗੂਲਰ ਭਰਤੀ ਹੋਏਗੀ। ਦੂਸਰੀ ਗੱਲ, ਜੋ ਡਾਕਟਰ ਹੈਗੇ ਨੇ ਉਹ ਨੌਕਰੀਆਂ ਛੱਡ ਕੇ ਨਾ ਜਾਣ। ਉਹਦੇ ਵਾਸਤੇ ਦੋ ਮੇਨ ਚੀਜ਼ਾਂ ਨੇ। ਇੱਕ ਤਾਂ ਉਹਨਾਂ ਦੀ ਸੇਫਟੀ ਇਨਸ਼ੋਰ ਕਰਨਾ, ਉਹ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ। 60% ਜਿਹੜਾ ਸਾਡਾ ਸਟਾਫ ਹੈ, 65% ਉਹ ਲੇਡੀ ਸਟਾਫ ਹੈ, ਜੋ ਸੇਫ ਹੀ ਨਹੀਂ ਮਹਿਸੂਸ ਕਰੂਗਾ ਤਾਂ ਰਿਜ਼ਾਈਨ ਦੇ ਕੇ ਜਾਊਗਾ। ਸੇਫਟੀ ਤਾਂ ਚਾਹੀਦੀ ਹੈ, ਪਹਿਲਾਂ ਸੇਫਟੀ ਇਨਸ਼ੋਰ ਕਰਨ। ਫਿਰ ਇੱਕ ਡਾਕਟਰ ਨੂੰ ਰਿਟੇਨ ਕਰਨ ਵਾਸਤੇ ACP scheme ਸਰਕਾਰ ਦਿੰਦੀ ਸੀ, 4 ਸਾਲਾ, 9 ਸਾਲਾ, 14 ਸਾਲਾ ਲੱਗਦਾ ਸੀ। ਉਹ ਪੁਰਾਣੀ ਸਰਕਾਰ ਨੇ ਬੰਦ ਕਰ ਦਿੱਤਾ ਸੀ, ਉਹਨੂੰ ਬਹਾਲ ਕੀਤਾ ਜਾ ਸਕੇ ਤਾਂ ਕਿ ਡਾਕਟਰ ਨੌਕਰੀਆਂ ਛੱਡ ਕੇ ਨਾ ਜਾਣ ਤੇ ਲੋਕਾਂ ਨੂੰ ਚੰਗੀਆਂ ਸਿਹਤ ਸਹੂਲਤਾਂ ਮਿਲਣ। ਇੱਕ ਡਾਕਟਰ ਦੇ ਕਮਰੇ ਦੇ ਬਾਹਰ 100-100 ਮਰੀਜ਼ਾਂ ਨੂੰ ਲਾਈਨਾਂ ਬਣਾ ਕੇ 2-2 ਘੰਟੇ ਵੇਟ ਨਾ ਕਰਨੀ ਪਏ। ਕਈ ਵਾਰੀ ਮਰੀਜ਼ ਵਿਚਾਰਾ ਆਉਂਦਾ, 2 ਘੰਟੇ 3 ਘੰਟੇ ਬਾਅਦ ਉਹਦਾ ਨੰਬਰ ਆਉਂਦਾ, ਫਿਰ ਉਹ ਟੈਸਟ ਕਰਾਉਣ ਜਾਂਦਾ। ਜਦੋਂ ਟੈਸਟਾਂ ਦੀ ਰਿਪੋਰਟ ਆਉਂਦੀ, ਡਾਕਟਰ ਦਾ ਟਾਈਮ ਹੀ ਮੁੱਕ ਜਾਂਦਾ, ਫਿਰ ਉਹ ਵਿਚਾਰੇ ਨੂੰ ਅਗਲੇ ਦਿਨ ਆਉਣਾ ਪੈਂਦਾ। 100 ਕਿਲੋਮੀਟਰ ਤੋਂ ਆਉਣਾ ਡੇਲੀ ਪੋਸੀਬਲ ਨਹੀਂ ਹੈਗਾ। ਉਹਨੂੰ ਉਸੇ ਦਿਨ ਇਲਾਜ ਕਿਉਂ ਨਹੀਂ ਮਿਲਦਾ?
ਡਾਕਟਰ ਹੋਰ ਭਰਤੀ ਕਰੇ ਜਾਣ, ਰੈਗੂਲਰ ਬੇਸ ਤੇ ਭਰਤੀ ਕਰੇ ਜਾਣ, ਨਵੀਂ ਮਰਦਮਸ਼ੁਮਾਰੀ ਦੇ ਹਿਸਾਬ ਨਾਲ ਕਰੇ ਜਾਣ ਤੇ ਰੈਗੂਲਰ ਭਰਤੀ ਹੋਵੇ, ਹਰ ਮਹੀਨੇ ਵਾਕ ਇਨ ਇੰਟਰਵਿਊ ਹੋਏ, ਉਹ 'ਚ ਭਰਤੀ ਹੋਵੇ, ਤਾਂ ਕਿ ਸਾਡੇ ਮਰੀਜ਼ ਭੈਣ ਭਰਾ ਨੂੰ ਕਿਸੇ ਨੂੰ ਖੱਜਲ ਖੁਆਰ ਨਾ ਹੋਣਾ ਪਵੇ।
ਡਾਕਟਰ ਸਾਹਿਬ, ਲੱਗਦਾ ਨਹੀਂ ਕਿ ਇਸ ਤਰੀਕੇ ਨਾਲ ਜਿਵੇਂ ਤੁਸੀਂ ਹੜਤਾਲ ਕੀਤੀ ਹੈਗੀ ਤੇ ਮਰੀਜ਼ਾਂ ਨੂੰ ਖੱਜਲ ਖੁਆਰ ਹੋਣਾ ਪਵੇ?
ਨਹੀਂ, ਮਰੀਜ਼ਾਂ ਨੂੰ ਖੱਜਲ ਖੁਆਰ ਨਹੀਂ ਹੋਣਾ ਪੈਂਦਾ, ਕਿਉਂਕਿ ਅਸੀਂ ਉਹਨਾਂ ਦੇ ਨਾਲ ਹੀ ਹਾਂ। ਸਾਡੇ ਮਰੀਜ਼ ਸਾਰੇ ਸਾਡੇ ਨਾਲ ਹੀ ਨੇ। ਸਵੇਰ ਦੇ ਸਾਨੂੰ ਕਈ ਸਮਰਥਨ ਦੇ ਚੁੱਕੇ ਨੇ। ਅਸੀਂ ਪਿੰਡ ਪਿੰਡ ਇਹਨਾਂ ਦੇ ਅਸੀਂ ਪਰਚੇ ਵੰਡਤੇ ਸੀ, ਡਾਕਟਰ ਸਰਕਾਰ ਸਟ੍ਰਾਈਕ ਤੇ ਕਿਉਂ ਜਾ ਰਹੇ ਨੇ। ਤੇ ਅੱਜ ਵੀ ਅਸੀਂ 11 ਵਜੇ ਤੋਂ ਬਾਅਦ ਸਾਰੇ ਮਰੀਜ਼ਾਂ ਨੂੰ ਦੇਖ ਕੇ ਭੇਜਾਂਗੇ, ਕਿਸੇ ਨੂੰ ਖਾਲੀ ਹੱਥ ਨਹੀਂ ਮੋੜਦੇ। ਅਸੀਂ ਆਪਣੇ ਕੰਮ ਤੋਂ ਪਿੱਛੇ ਨਹੀਂ ਹਟਦੇ। ਸਰਕਾਰ ਹਟਦੀ ਤਾਂ ਹਟੇ, ਅਸੀਂ ਨਹੀਂ ਹਟਦੇ।
ਸਰ, 3 ਵਜੇ ਕੇ 4 ਵਜੇ ਤੱਕ ਵੀ ਤੁਸੀਂ ਚੈੱਕ ਕਰੋਗੇ ਪੇਸ਼ੈਂਟ?
ਸਾਰੇ ਮਰੀਜ਼ ਦੇਖ ਕੇ ਭੇਜਾਂਗੇ, ਚਾਹੇ 3 ਵਜਣ ਚਾਹੇ 4 ਵਜਣ। ਅਸੀਂ ਆਪਣੀ ਸੇਵਾ ਦੀ ਭਾਵਨਾ ਨਾਲ ਇਸ ਐਸੀ ਕੰਮ 'ਚ ਅਸੀਂ ਡਾਕਟਰੀ ਜਦੋਂ ਕਰੀ ਹੈ, 20-20 ਸਾਲ ਪੜ੍ਹਿਆ ਹੀ ਕੀਤੀ ਹੈ, ਉਹ ਸੇਵਾ ਵਾਸਤੇ ਕੀਤੀ ਹੈ, ਪੈਸੇ ਵਾਸਤੇ ਨਹੀਂ ਕੀਤੀ। ਸਾਡਾ ਮੁੱਖ ਮਕਸਦ ਹੀ ਸੇਵਾ ਹੈ ਤੇ ਅਸੀਂ ਸਾਰਿਆਂ ਨੂੰ ਦੇਖ ਕੇ ਹੀ ਜਾਵਾਂਗੇ ਅੱਜ।
ਜੀ, ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਸਾਰੇ ਮਰੀਜ਼ਾਂ ਨੂੰ ਇੱਥੇ ਦੇਖ ਕੇ ਭੇਜਿਆ ਜਾਵੇਗਾ ਤੇ ਮਰੀਜ਼ਾਂ ਨੇ ਵੀ ਇਹਨਾਂ ਨੂੰ ਸਮਰਥਨ ਦਿੱਤਾ ਕਿ ਇਹਨਾਂ ਨਾਲ ਇਸ ਜੋ ਹੜਤਾਲ ਤੇ ਉਹ ਵੀ ਨਾਲ ਬੈਠੇ ਸਨ। ਡਾਕਟਰ ਸਾਹਿਬ ਮੌਜੂਦ ਨੇ। ਕੀ ਨਾਮ ਹੈ ਸਰ ਆਪਣਾ?
ਡਾਕਟਰ ਦਿਨੇਸ਼।
ਡਾਕਟਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜੋ 1991 ਤੋਂ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਕਿ ਮੁੜ ਕੇ ਬਾਅਦ ਡਾਕਟਰਾਂ ਦੀ ਭਰਤੀ ਨਹੀਂ ਹੋਈ, ਕੰਮਕਾਰ ਫਿਰ ਇੱਕ ਡਾਕਟਰ ਵੱਲ ਹੀ ਬੋਝ ਵੱਧਦਾ ਜਾ ਰਿਹਾ ਤੇ ਅੱਜ ਦਾ ਜੋ ਧਰਨਾ ਹੈਗਾ, ਇਹ ਹੜਤਾਲ ਹੈਗਾ, ਕਿੰਨੇ ਦਿਨ ਚੱਲੇਗੀ ਤੇ ਕੀ ਮੰਗ ਆਪਣੀ?
ਇਹ ਧਰਨਾ ਤਾਂ ਜਿਹੜਾ ਡਾਕਟਰਾਂ ਦੀ ਭਰਤੀ ਨੂੰ ਲੈ ਕੇ ਹੀ ਹੈਗਾ, ਕਿਉਂਕਿ ਹੁਣ ਡਾਕਟਰ ਦੀ ਸਟਰੈਂਥ ਬਹੁਤ ਘੱਟ ਹੈਗੀ, ਇਸ ਕਰਕੇ ਵਰਕਲੋਡ ਬਹੁਤ ਜ਼ਿਆਦਾ ਹੈਗਾ। ਜੇ ਹੁਣ ਇਹ ਡਾਕਟਰ ਦੀ ਡਿਊਟੀਆਂ, ਨਾਈਟ ਡਿਊਟੀਆਂ ਲੱਗਣਗੀਆਂ ਤਾਂ ਉਹ ਫਿਰ ਮਾਰਨਿੰਗ ਦੇ ਵਿੱਚ ਉਹ ਪੇਸ਼ੈਂਟ ਆ ਕੇ ਕਿਵੇਂ ਦੇਖ ਸਕਣਗੇ? ਇਸੇ ਤਰ੍ਹਾਂ ਜਿਹੜੇ ਪਬਲਿਕ ਆਉਂਦੀ ਆ, ਉਹੀ ਉਹਨਾਂ ਨੂੰ ਪਰੇਸ਼ਾਨੀ ਹੋਏਗੀ। ਇਸ ਕਰਕੇ ਸਾਡੀ ਸਰਕਾਰ ਨੂੰ ਇਹੀ ਮੰਗ ਹੈ ਕਿ ਉਹ ਨਵੇਂ ਡਾਕਟਰਾਂ ਦੀ ਭਰਤੀ ਕਰੇ ਤਾਂ ਕਿ ਲੋਕਾਂ ਨੂੰ ਸਵੇਰੇ ਜਿਹੜੇ ਆਉਂਦੇ ਨੇ ਉਹ ਵਾਪਸ ਨਾ ਮੁੜਨਾ ਪਵੇ ਉਹਨਾਂ ਨੂੰ।
ਵੀ ਕਿਤੇ ਨਾ ਕਿਤੇ ਮਰੀਜ਼ ਅਤੇ ਡਾਕਟਰ ਸਾਹਿਬਾਨ ਵਾਸਤੇ ਵੀ ਠੀਕ ਹੈ ਸਰ।
ਹਾਂਜੀ।
ਕੀ ਨਾਮ ਹੈ ਆਪਣਾ?
ਡਾਕਟਰ ਗੀਤਿਕਾ।
ਮੈਮ, ਕਿਸ ਤਰ੍ਹਾਂ ਦੇਖਦੇ ਹੋ ਜੋ 1991 ਬਾਅਦ ਡਾਕਟਰਾਂ ਦੀ ਭਰਤੀ ਨਹੀਂ, ਜੋ ਰਿਟਾਇਰ ਹੋ ਗਏ ਜਾਂ ਕੋਈ ਟਾਈਮ ਤੋਂ ਪਹਿਲਾਂ ਕੰਮ ਦੇ ਵਜ਼ਨ ਕਰਕੇ ਰਿਟਾਇਰਮੈਂਟ ਲੈ ਗਏ ਤੇ ਮਰੀਜ਼ਾਂ ਨੂੰ ਤੇ ਡਾਕਟਰ ਸਾਹਿਬਾਨ ਜੋ ਡਿਊਟੀ ਕਰ ਰਹੇ ਨੇ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਮੇਨ ਮੰਗ ਕੀ ਹੈ ਆਪਣੀ?
ਦੇਖੋ, ਇਸ ਤਰ੍ਹਾਂ ਹੈ, ਜਦੋਂ ਆਪਣੇ ਨਵੇਂ ਡਾਕਟਰਸ ਹੀ ਨਹੀਂ ਹੋ ਰਹੇ ਆ ਰਹੇ, ਤਾਂ ਜੋ ਸਪੈਸ਼ਲਿਸਟ ਡਾਕਟਰਸ ਨੇ ਉਹਨਾਂ ਨੂੰ ਹੀ ਬਾਕੀ ਜਨਰਲ ਮੈਡੀਕਲ ਆਫਿਸਰ ਦਾ ਵੀ ਕੰਮ ਕਰਨਾ ਪੈਂਦਾ ਹੈ। ਜਿਵੇਂ ਐਮਰਜੈਂਸੀ ਡਿਊਟੀਜ਼ ਨੇ, ਪੋਸਟਮਾਰਟਮ ਡਿਊਟੀਜ਼ ਨੇ, ਜੋ ਵੀ ਜਿਹੜਾ ਪੋਸਟਮਾਰਟਮ ਕਰਦੇ ਆ ਜਾਂ ਐਮਰਜੈਂਸੀ ਕਰਦੇ ਆ, ਉਸ ਤੋਂ ਬਾਅਦ ਉਹਨਾਂ ਦੀ ਕੋਰਟ ਐਵੀਡੈਂਸ ਲਈ ਵੀ ਜਾਣਾ ਪੈਂਦਾ ਹੈ। ਤਾਂ ਕਿਤੇ ਨਾ ਕਿਤੇ ਜਿੰਨੇ ਵੀ ਸਪੈਸ਼ਲਿਸਟ ਡਾਕਟਰਸ ਨੇ ਉਹ ਕਿਤੇ ਨਾ ਕਿਤੇ ਆਕਿਊਪਾਈਡ ਨੇ ਇਹਨਾਂ ਕੰਮਾਂ ਵਿੱਚ ਹੀ, and then they are not able to ਕਿ ਉਹ ਆਪਣੇ ਆਪਣੇ ਕੰਮ ਵੱਲ ਧਿਆਨ ਹੀ ਨਹੀਂ ਦੇ ਪਾ ਰਹੇ, because half of the days ਤਾਂ ਉਹ ਇਹਨਾਂ ਕੰਮਾਂ 'ਚ ਹੀ ਨੇ, ਡਿਊਟੀਜ਼ ਕਰ ਰਹੇ ਨੇ, ਕੋਰਟ ਐਵੀਡੈਂਸ 'ਤੇ ਜਾ ਰਹੇ ਨੇ ਜਾਂ VVIP duties 'ਤੇ ਨੇ, ਤਾਂ ਫਿਰ ਉਹ ਆਪਣਾ ਕੰਮ ਕਿਵੇਂ ਕਰਨਗੇ? ਇਹਦੇ ਨਾਲ ਕਿਤੇ ਨਾ ਕਿਤੇ ਜਿਹੜੀ ਜਨਰਲ ਪਬਲਿਕ ਹੈ ਉਹਦਾ ਹੀ ਨੁਕਸਾਨ ਹੋ ਰਿਹਾ, ਕਿਉਂਕਿ ਜਦੋਂ ਉਹ ਪੇਸ਼ੈਂਟ ਆ ਰਿਹਾ ਹੈ ਡਾਕਟਰ ਨੂੰ ਦਿਖਾਉਣ ਲਈ, ਡਾਕਟਰ ਅਵੇਲੇਬਲ ਨਹੀਂ, ਕਿਉਂਕਿ ਉਹ ਨਾਈਟ ਡਿਊਟੀ ਕਰਕੇ ਗਿਆ ਹੋਇਆ ਜਾਂ ਉਹ ਐਮਰਜੈਂਸੀ 'ਚ ਹੈ ਜਾਂ ਉਹ ਪੋਸਟਮਾਰਟਮ ਕਰ ਰਿਹਾ। ਅਤੇ ਜਦੋਂ ਤੱਕ ਨਵੇਂ ਡਾਕਟਰਸ ਦੀ, ਜਿਹੜੇ ਜਨਰਲ ਮੈਡੀਕਲ ਆਫਿਸਰਸ ਨੇ, ਉਹਨਾਂ ਦੀ ਨਹੀਂ ਭਰਤੀ ਹੁੰਦੀ, it is not possible ਕਿ ਇਹ ਸਾਰਾ ਪ੍ਰੋਸੈਸ ਸਟਰੀਮਲਾਈਨ ਹੋ ਸਕੇ। ਜਦੋਂ ਸਪੈਸ਼ਲਿਸਟ ਉਸ ਚੀਜ਼ ਤੋਂ ਫ੍ਰੀ ਹੋਣਗੇ, ਉਹ ਤਾਂ ਹੀ ਆਪਣਾ ਕੰਮ ਕਰ ਸਕਣਗੇ, ਨਹੀਂ ਤਾਂ ਨਹੀਂ ਹੈ। ਇਸ ਲਈ ਸਭ ਤੋਂ ਇੰਪੋਰਟੈਂਟ ਇਸ ਵੇਲੇ ਇਹੀ ਹੈ ਕਿ ਜਿਹੜੇ ਜਨਰਲ ਮੈਡੀਕਲ ਆਫਿਸਰਸ ਨੇ ਉਹਨਾਂ ਦੀ ਵੀ ਭਰਤੀ ਕੀਤੀ ਜਾਏ ਔਰ ਜੋ ਸਪੈਸ਼ਲਿਸਟ ਦੀ ਪੋਸਟ ਖਾਲੀ ਹੈ ਉਹਨਾਂ ਨੂੰ ਵੀ ਭਰਿਆ ਜਾਏ।
ਡਾਕਟਰ ਸਾਹਿਬ, ਕੀ ਨਾਮ ਹੈ ਆਪਣਾ?
ਡਾਕਟਰ ਕਪਿਲ ਗੋਇਲ।
ਡਾਕਟਰ ਸਾਹਿਬ, ਕੀ ਮੰਗ ਆ ਆਪਣੀ? ਹੜਤਾਲ ਕੀਤੀ ਅੱਜ, ਕਿੰਨੇ ਵਜੇ ਤੱਕ ਇਹ ਹੜਤਾਲ ਰਹੇਗੀ?
ਇਹ ਹੜਤਾਲ ਜਿਹੜੀ ਅੱਜ ਹੈਗੀ ਹੈ, ਸਵੇਰੇ 8 ਵਜੇ ਤੋਂ ਲੈ ਕੇ 11 ਵਜੇ ਤੱਕ ਹੈਗੀ ਹੈ। 11 ਵਜੇ ਤੋਂ ਬਾਅਦ ਇਹ ਸਾਰਾ ਕੁਝ ਨਾਰਮਲ ਵਰਕਿੰਗ ਜਿਹੜੀ ਹੈਗੀ ਉਹ ਮੇਨਟੇਨ ਰਹੇਗੀ।
ਡਾਕਟਰ ਸਾਹਿਬ, ਦੇਖਿਆ ਜਾਵੇ ਤਾਂ 1991 ਤੋਂ ਬਾਅਦ ਦੱਸ ਰਹੇ ਕਿ ਡਾਕਟਰ ਸਾਹਿਬ ਦੱਸਿਆ ਕਿ ਭਰਤੀ ਨਹੀਂ ਹੋਈ, ਤਾਂ ਕੁਝ ਡਾਕਟਰ ਰਿਟਾਇਰ ਹੋ ਗਏ, ਕੁਝ ਰਿਟਾਇਰਮੈਂਟ ਪਹਿਲਾਂ ਲੈ ਗਏ, ਤਾਂ ਕੀ ਲੱਗਦਾ ਹੈਗਾ ਕਿੰਨਾ ਕੁ ਵਰਦਨ ਪੈ ਰਿਹਾ ਇੱਕ ਡਾਕਟਰ 'ਤੇ?
ਸਰ, ਇੱਕ ਡਾਕਟਰ ਦੇ ਉੱਪਰ ਇਸ ਸਮੇਂ ਇੰਨਾ ਜ਼ਿਆਦਾ ਵਜ਼ਨ ਹੈ ਕਿ ਤੁਸੀਂ ਇਸ ਚੀਜ਼ ਦਾ ਅੰਦਾਜ਼ਾ ਇਸ ਤੋਂ ਲਗਾ ਸਕਦੇ ਹੋ ਕਿ ਡਾਕਟਰਸ ਜੋ ਲੋਕਾਂ ਨੂੰ ਡਿਪਰੈਸ਼ਨ ਤੋਂ ਨਿਕਲਣ ਦੀ ਦਵਾਈਆਂ ਦਿੰਦੇ ਨੇ, ਸਟ੍ਰੈਸ 'ਚੋਂ ਨਿਕਲਣ ਦੀ ਦਵਾਈਆਂ ਦਿੰਦੇ ਨੇ, ਉਹ ਓਵਰਲੋਡ, ਓਵਰ ਵਰਕਿੰਗ ਦੇ ਕਰਕੇ ਆਪਣਾ ਜੋਬ ਤੋਂ ਵੀ ਰਿਜ਼ਾਈਨ ਦੇ ਰਹੇ ਨੇ। ਇਨਫੈਕਟ ਜਿਹੜੇ ਡਾਕਟਰ ਸਪੈਸ਼ਲਿਸਟ ਪੋਸਟਾਂ ਤੇ ਨੇ, ਮੈਂ ਆਪਣੀ ਗੱਲ ਕਰਾਂ, ਮੈਂ ਇੱਕ ਅਲਟਰਾਸੋਨੋਗ੍ਰਾਫਿਸਟ ਹਾਂ, ਅਲਟਰਾਸਾਊਂਡ ਮੇਰਾ ਕੰਮ ਹੈ, ਪਰ ਮੈਂ ਐਮਰਜੈਂਸੀ ਦੀ ਵਰਕਿੰਗ ਵੀ ਕਰਦਾ ਹਾਂ, ਠੀਕ ਹੈ। ਜਿਸ ਟਾਈਮ 'ਤੇ ਅਸੀਂ ਐਮਰਜੈਂਸੀ ਦੀ ਵਰਕਿੰਗ ਕਰ ਰਹੇ ਹਾਂ, ਮੇਰੇ ਕੋਲ ਪ੍ਰੈਗਨੈਂਟ ਲੇਡੀਜ਼ ਆਉਂਦੀਆਂ ਨੇ, ਉਹ ਸਾਰੀਆਂ ਆਪਣਾ ਵਾਪਿਸ ਜਾਂਦੀਆਂ ਨੇ। ਜਿਹੜਾ ਅੰਦਰ ਅਸੀਂ ਅਲਟਰਾਸਾਊਂਡ ਫ੍ਰੀ ਆਫ ਕੋਸਟ ਕਰਦੇ ਹਾਂ, ਉਹ ਉਹਨਾਂ ਨੂੰ ਜਾ ਕੇ ਬਾਹਰ 800 ਰੁਪਏ 'ਚ ਕਰਵਾਉਣਾ ਪੈਂਦਾ ਹੈ। ਇਹੀ ਜੇ ਸਾਡੇ ਕੋਲ ਸਟਾਫ ਇੱਥੇ ਪ੍ਰੋਪਰ ਹੋਵੇ, ਆਪਣਾ ਐਮਰਜੈਂਸੀ ਵਾਲੇ EMO ਜਿਹੜੇ ਨੇ ਉਹ ਐਮਰਜੈਂਸੀ ਕਰਦੇ ਰਹਿਣ, ਅਸੀਂ ਆਪਣਾ ਅਲਟਰਾਸਾਊਂਡ ਨੂੰ, ਹੋਰ ਨੂੰ ਵਰਕਿੰਗ ਨੂੰ, ਡਾਕਟਰ ਸਾਹਿਬ ਆਪਣਾ ENT ਨੂੰ, ਮੈਡੀਸਿਨ ਨੂੰ, ਅਸੀਂ ਆਪਣਾ ਸਾਰਾ ਪ੍ਰੋਪਰ ਟਾਈਮ ਦੇ ਸਕੀਏ, ਪੇਸ਼ੈਂਟਸ ਨੂੰ ਅਸੀਂ ਵਧੀਆ ਤਰੀਕੇ ਨਾਲ ਟਰੀਟ ਕਰ ਸਕੀਏ।
ਡਾਕਟਰ ਸਾਹਿਬ, ਕੀ ਨਾਮ ਹੈ ਆਪਣਾ?
ਡਾਕਟਰ ਰਾਹੁਲ।
ਡਾਕਟਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜੋ ਅੱਜ ਹੜਤਾਲ ਕੀਤੀ ਗਈ ਹੈ, ਕਿੰਨੇ ਦਿਨਾਂ ਦੀ ਹੜਤਾਲ ਹੈ ਤੇ ਕਿੰਨੇ ਵਜੇ ਤੱਕ ਰਹੇਗੀ?
ਪਹਿਲੇ 3 ਦਿਨ ਦੀ ਜਿਹੜੀ ਹੜਤਾਲ ਹੈ ਜੀ, ਉਹ ਪਹਿਲੇ 3 ਘੰਟਿਆਂ ਦੀ ਹੈ। 11 ਤਾਰੀਖ ਨੂੰ ਸਾਨੂੰ ਮੈਸੇਜ ਮਿਲਿਆ ਕਿ FM sir ਦੇ ਅੰਡਰ ਇੱਕ ਸਬ ਕਮੇਟੀ ਬਣੀ ਹੈ, ਜਿਸ ਨੇ ਸਾਨੂੰ ਸਾਡੀ ਐਸੋਸੀਏਸ਼ਨ ਨੂੰ ਬੁਲਾਇਆ ਤੇ ਉਹ ਸਾਡੇ ਨਾਲ ਡਿਸਕਸ ਕਰੇਗੀ। ਜੇ ਉਸ ਵਿੱਚ ਕੋਈ ਕੰਕਰੀਟ ਗੱਲ ਨਹੀਂ ਨਿਕਲਦੀ, ਫਿਰ ਅਸੀਂ ਅਗਲੇ ਚੌਥੇ ਦਿਨ ਤੋਂ ਐਸਕੇਲੇਟ ਕਰ ਦਾਂਗੇ, ਵਧਾ ਦਾਂਗੇ।
ਜਾਣੀ ਕਿ ਹੜਤਾਲ ਦਾ ਟਾਈਮ ਫਿਰ ਵਧਾਇਆ ਜਾ ਸਕਦਾ ਹੈ?
ਹਾਂਜੀ, ਬਿਲਕੁਲ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਡਾਕਟਰ ਸਾਹਿਬਾਨ, ਜਿਨ੍ਹਾਂ ਨੇ ਦੱਸਿਆ ਹੈ ਕਿ ਮਰੀਜ਼ਾਂ ਦੀਆਂ ਦਿੱਕਤਾਂ ਨੂੰ ਦੇਖਦੇ ਹੋਏ ਇਹਨਾਂ ਵੱਲੋਂ ਇਹ ਹੜਤਾਲ ਕੀਤੀ ਗਈ ਹੈ ਤੇ ਜੋ ਉੱਚ ਅਧਿਕਾਰੀ ਹਨ ਉਹਨਾਂ ਦੇ ਨਾਲ ਗੱਲਬਾਤ ਚੱਲ ਰਹੀ ਹੈ। ਉਹਨਾਂ ਨੇ ਪੂਰਾ ਭਰੋਸਾ ਦਿਵਾਇਆ ਹੈ ਸਰਕਾਰ ਵੱਲੋਂ ਕਿ ਜੋ ਇਹਨਾਂ ਦੀਆਂ ਮੰਗਾਂ ਹਨ ਬਹੁਤ ਛੇਤੀ ਪੂਰੀਆਂ ਕਰ ਦਿੱਤੀਆਂ ਜਾਣਗੀਆਂ, ਲੇਕਿਨ 3 ਦਿਨਾਂ ਦਾ ਇਹਨਾਂ ਨੇ ਟਾਈਮ ਦਿੱਤਾ ਹੈ। ਜੇ 3 ਦਿਨਾਂ ਦੇ ਵਿੱਚ ਇਹਨਾਂ ਨੂੰ ਕੋਈ ਪੁਖਤਾ ਭਰੋਸਾ ਨਹੀਂ ਮਿਲਦਾ, ਇਹਨਾਂ ਦੀ ਕੋਈ ਕਾਰਵਾਈ ਨਹੀਂ ਹੁੰਦੀ, ਤਾਂ ਆਉਣ ਵਾਲੇ ਜੋ ਉਸ ਤੋਂ ਅਗਲੇ ਆਉਣ ਵਾਲੇ ਦਿਨ ਹੋਣਗੇ ਤਾਂ ਇਹ ਇਸ ਹੜਤਾਲ ਨੂੰ ਵਧਾਇਆ ਵੀ ਜਾ ਸਕਦਾ ਹੈ। ਸੰਗਰੂਰ ਤੋਂ ਗੁਰਵਿੰਦਰ ਸਿੰਘ, Great Punjab TV.